ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਕੱਕੇ ਤੇ ਬੋਲੀਆਂ। ਪਹਿਲਾਂ ਊੜੇ ਤੋਂ ਲੈ ਕੇ ਹਾਹੇ ਤੱਕ ਬੋਲੀਆਂ ਆਪਣੇ ਚੈਨਲ ਤੇ ਆਈਆਂ। ਜੇ ਤੁਸੀਂ ਨਹੀਂ ਵੇਖੀਆਂ ਤੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਸ਼ੁਰੂ ਕਰਾਂਗੇ ਕੱਕੇ ਤੇ ਬੋਲੀਆਂ ਕਿ ਕੱਕੇ ਤੇ ਕਿਹੜੀਆਂ-ਕਿਹੜੀਆਂ ਬੋਲੀਆਂ ਨੇ। ਕਾਲਿਆ ਹਿਰਨਾ ਪੀਲਿਆ ਹਿਰਨਾ, ਕਾਲਿਆ ਹਿਰਨਾ ਪੀਲਿਆ ਹਿਰਨਾ, ਤੇਰੇ ਸੰਗ ਤੇਰੇ ਸਿੰਗਾਂ ਤੇ ਕੀ ਕੁਝ ਲਿਖਿਆ ਵੇ। ਤਿੱਤਰ ਤੇ ਮੁਰਗਈਆਂ, ਤਿੱਤਰ ਤੇ ਮੁਰਗਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਵੇ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਵੇ ਹੁਣ ਨਾ ਸਿਆਣਦੀਆਂ। ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ। ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਸਹੁਰੇ ਦੀ ਅੱਖ ਵਿੱਚ ਪਾ ਦੇਨੀ ਆਂ ਨੀ, ਘੁੰਡ ਕੱਢਣੇ ਦਾ ਅਲਖ ਮੁਕਾ ਦੇਨੀ ਆਂ ਨੀ, ਘੁੰਡ ਕੱਢਣੇ ਅਲਖ ਮੁਕਾ ਦੇਨੀ। ਕੋਰੇ ਕੋਰੇ ਕੂਜੇ ਵਿੱਚ ਦਹੀਂ ਦਹੀਂ ਮੈਂ ਜਮਾਉਣੀ ਆਂ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਕੱਲਮ ਕੱਲੀ ਤੋੜਾਂ ਮੈਂ, ਕੱਲ ਕੱਲੀ ਤੋੜਾਂ, ਕਰੀਰਾਂ ਨਾਲੋਂ ਢਿੱਲੇ ਵੇ ਖੜਾ ਰਹਿ, ਵੇ ਖੜਾ ਰਹਿ ਜ਼ਾਲਮਾ, ਸਬੱਬੀ ਹੋ ਗਏ ਮੇਲੇ, ਵੇ ਖੜਾ ਰਹਿ ਜ਼ਾਲਮਾ, ਸਬੱਬੀ ਹੋ ਗਏ ਮੇਲੇ। ਕੱਲਮ ਕੱਲੀ ਤੋੜਾਂ ਵੇ ਕਰੀਰਾਂ ਨਾਲੋਂ ਢਿੱਲੇ ਨੀ, ਸੰਭਾਲ ਗੋਰੀਏ ਚੁੰਨੀ ਤੇ ਨਾਗ ਮੇਲੇ ਨੀ, ਸੰਭਾਲ ਗੋਰੀਏ ਚੁੰਨੀ ਤੇ ਨਾਗ ਮੇਲੇ। ਕੱਲਮ ਕੱਲੀ ਤੋੜਾਂ ਤੂੰ ਕਰੀਰਾਂ ਨਾਲੋਂ ਢਿੱਲੇ ਨੀ, ਸੰਭਲ ਗੋਰੀਏ ਚੁੰਨੀ ਤੇ ਨਾਗ ਮੇਲੇ। ਕਦੇ ਨਾ ਤੋਰਿਆ ਸੱਸੇ ਹੱਸਦੀ ਖੇਡਦੀ, ਕਦੇ ਨਾ ਤੋਰਿਆ ਕੜਾਹ ਕਰਕੇ, ਸਾਨੂੰ ਤੋਰ ਸੱਸੀਏ ਨੀ ਸਲਾਹ ਕਰਕੇ, ਸਾਨੂੰ ਤੋਰ ਦੇ ਸੱਸੇ ਨੀ ਸਲਾਹ ਕਰਕੇ। ਕਦੇ ਨਾ ਖਾਧੇ ਤੇਰੇ ਖੱਟੇ ਜਾਮ ਨੂੰ, ਕਦੇ ਨਾ ਖਾਧੇ ਵੇ ਕੜਾਹ ਕਰਕੇ, ਛੱਡ ਗਿਓ ਵੇ ਜ਼ਾਲਮਾ ਵਿਆਹ ਕਰਕੇ, ਛੱਡ ਗਿਓ ਵੇ ਜ਼ਾਲਮਾ ਵਿਆਹ ਕਰਕੇ। ਕਦੇ ਨਾ ਖਾਧੇ ਤੇਰੇ ਖੱਟੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ।
ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਜਾ ਝਾਂਜਰ ਕਿਤੋਂ ਲਿਆ ਦੇ, ਨੱਚੂੰਗੀ ਸਾਰੀ ਰਾਤ ਵੇ, ਜਾ ਝਾਂਜਰ ਕਿਤੋਂ ਲਿਆ ਦੇ, ਨੱਚੂੰਗੀ ਸਾਰੀ ਰਾਤ। ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ। ਇਹ ਬੋਲੀ ਸੋ ਬਹੁਤ ਸੋਹਣੀ ਹੈ। ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ, ਧਰਤੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ। ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਂਦੀ ਆਂ, ਆਈ ਕਾਂਗੜੇ ਖਾ ਜਾਣਗੇ, ਓਏ ਸਾਨੂੰ ਨਵਾਂ ਪਵਾੜਾ ਪਾ ਜਾਣਗੇ, ਓ ਸਾਨੂੰ ਨਵਾਂ ਪਵਾੜਾ ਪਾ ਜਾਣਗੇ। ਕੁੱਟ ਕੁੱਟ ਚੂਰੀਆਂ ਮੈਂ ਕੋਠੇ ਉੱਤੇ ਪਾਉਂਦੀ ਆਂ, ਆਏ ਕਾਂਗੜੇ ਖਾ ਜਾਣਗੇ, ਉਹ ਨੂੰਹ ਸੱਸ ਦੀ ਲੜਾਈ ਪਵਾ ਜਾਣਗੇ, ਉਹ ਨੂੰਹ ਸੱਸ ਦੀ ਲੜਾਈ ਪਵਾ ਜਾਣਗੇ। ਕਲਾਰਾਂ ਦੀ ਮਾਮੀ ਵਿਆਹ 'ਤੇ ਆਈ, ਕਲਾਰਾਂ ਦੀ ਮਾਮੀ ਵਿਆਹ 'ਤੇ ਆਈ, ਆਈ ਹੱਥ ਲਮਕਾ ਕੇ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ, ਨਾ ਕੋਈ ਟੂਮ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ। ਇਹ ਵੀ ਬਹੁਤ ਸੋਹਣੀ ਹੈ, ਇਹਦੇ 'ਤੇ ਕੁਛ ਵੀ ਆ ਸਕਦਾ ਅੱਗੇ ਕਾਲਰਾਂ ਦੀ ਥਾਂ 'ਤੇ। ਕੋਠੇ ਉੱਤੇ ਛੰਨ ਕੋਠੇ 'ਤੇ ਸੱਟਾਂ ਛੰਨਾ ਕੁੜੇ, ਜੀਜੇ ਦੀ ਆਕੜ ਭੰਨਾ ਕੁੜੇ, ਜੀਜੇ ਦੀ ਆਕੜ ਭੰਨਾ ਕੁੜੇ। ਕੰਘੀ ਮਾਏ ਮੇਰੀਏ, ਮੈਂ ਬੁੱਢੜੇ ਨਾਲ ਮੰਗੀ ਮਾਏ ਮੇਰੀਏ, ਮੈਂ ਬੁੱਢੜੇ ਨਾਲ ਮੰਗੀ, ਮੈਂ ਬੁੱਢੜੇ ਨਾਲ ਮੰਗੀ ਮਾਏ ਮੇਰੀਏ। ਫੂਕਾਂ ਮਾਏ ਮੇਰੀਏ, ਮੈਂ ਬੁੱਢੜੇ ਨੂੰ ਫੂਕਾਂ, ਫੂਕਾਂ ਮਾਏ ਮੇਰੀਏ, ਮੈਂ ਬੁੱਢੜੇ ਨੂੰ ਫੂਕਾਂ, ਫੂਕਾਂ ਨੀ ਮਾਏ ਮੇਰੀਏ। ਕੱਲ੍ਹ ਦਾ ਆਇਆ ਮੇਲ ਸੁਣੀਂਦਾ, ਕੱਲ੍ਹ ਦਾ ਆਇਆ ਮੇਲ ਸੁਣੀਂਦਾ, ਸੁਰਮਾ ਸਭ ਨੇ ਪਾਇਆ, ਨੀ ਗਹਿਣੇ ਗੱਟੇ ਸਭ ਨੂੰ ਸੋਹੰਦੇ, ਨੀ ਗਹਿਣੇ ਗੱਟੇ ਸਭ ਨੂੰ ਸੋਹੰਦੇ। ਵਿਰਲਾ ਰੰਗ ਵਟਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ, ਕੁੜੀ ਦੀ ਮਾਮੀ ਨੇ ਗਿੱਧਾ ਖੂਬ ਰਚਾਇਆ। ਕੱਦੂ ਨੀ ਗਵਾਂਢਣੇ ਕੈਦ ਕਰਾ ਕੇ, ਕੈਦ ਕਰਾ ਕੇ ਛੱਡੂ ਨੀ ਗਵਾਂਢਣੇ ਕੈਦ ਕਰਾ ਕੇ।
ਕੱਦ ਸਰ੍ਹੋਂ ਦੇ ਬੂਟੇ ਵਰਗਾ, ਕੱਦ ਸਰ੍ਹੋਂ ਦੇ ਬੂਟੇ ਵਰਗਾ, ਤੁਰਦਾ ਨੀਵੀਂ ਪਾ ਕੇ, ਨੀ ਬੜਾ ਮੋੜਿਆ ਨਹੀਂਓਂ ਮੁੜਦਾ, ਨੀ ਬੜਾ ਮੋੜਿਆ ਨਹੀਂਓਂ ਮੁੜਦਾ, ਵੇਖ ਲਿਆ ਸਮਝਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਗਲ ਦਾ ਤਬੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਰੱਖਣਾ ਪਿਆ ਗਲ ਦਾ ਤਬੀਤ ਬਣਾ ਕੇ, ਸਈਓ ਨੀ ਮੈਨੂੰ ਰੱਖਣਾ ਪਿਆ। ਇਹ ਵੀ ਬਹੁਤ ਸੋਹਣੀ ਬੋਲੀ ਹੈ, ਕਿਊਟ ਜੀ। ਅਤੇ ਅੱਗੇ ਆਪਣੀ ਬੋਲੀ ਹੈਗੀ ਹੈ, ਕਾਂ ਦਾ ਕਰਦਾ ਏ ਗੁਮਾਨ, ਹੱਥ ਅਕਲਾਂ ਨੂੰ ਮਾਰ, ਸਾਡੇ ਪਿੰਡ 'ਚ ਮੈਂ ਪਤਲੀ ਪਤੰਗ ਮੁੰਡਿਆ, ਦੇਵਾਂ ਆਸ਼ਿਕਾਂ ਨੂੰ ਸੂਲੀ ਉੱਤੇ ਟੰਗ ਮੁੰਡਿਆ, ਦੇਵਾਂ ਆਸ਼ਿਕਾਂ ਨੂੰ ਸੂਲੀ ਉੱਤੇ ਟੰਗ ਮੁੰਡਿਆ। ਕਿਹੜੇ ਪਾਸਿਓਂ ਆਈ ਏਂ ਤੂੰ ਫੁੱਲ ਵਰਗੀ ਟਹਿਕਦੀ, ਪਲ ਵਿੱਚ ਰੂਪ ਵਟਾ ਆਈ ਏਂ ਨੀ ਕਿਹੜੇ ਗੱਭਰੂ ਨੂੰ ਨਾਗ ਲੜ ਆਈ ਏਂ, ਪਲ ਵਿੱਚ ਦੀ ਤੂੰ ਢਾਹ ਗਈ, ਕਿਹੜੇ ਗੱਭਰੂ ਨੂੰ ਨਾਗ ਬਣ ਲੜ ਆਈ ਏਂ। ਕੱਚ ਦੇ ਗਲਾਸ ਉੱਤੇ ਠੂਠੀ ਨੀ, ਐਡੀ ਕੀ ਤੂੰ ਜੈਲਦਾਰ ਨੀ, ਕਾਹਤੋਂ ਪਾਈ ਏ ਮੜਕ ਨਾਲ ਫੂਕੀ ਨੀ, ਕਾਹਤੋਂ ਪਈ ਏ ਮੜਕ ਨਾਲ ਫੂਕੀ ਨੀ। ਅੱਜ ਦੀਆਂ ਬੋਲੀਆਂ ਇੰਨੀਆਂ ਹੀ ਸੀ ਅਤੇ like, comment, share and subscribe ਜ਼ਰੂਰ ਕਰਿਓ ਅਤੇ ਜਿਹੜੀਆਂ ਵਿੱਚ ਮਾੜੀਆਂ ਮੋਟੀਆਂ ਗਲਤੀਆਂ ਹੁੰਦੀਆਂ ਨੇ, ਇਹਨੂੰ ਇਗਨੋਰ ਕਰਿਆ ਕਰੋ, ਬੋਲੀ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝਿਆ ਕਰੋ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰੋ। ਅਤੇ ਅੱਗੇ ਆਪਾਂ ਊੜੇ ਤੋਂ ਲੈ ਕੇ ਹਾਹੇ ਤੱਕ ਬੋਲੀਆਂ ਆਈਆਂ, ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਬੋਲੀ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਅਤੇ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਅਤੇ ਬੋਲੀਆਂ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਜ਼ਿਆਦਾ ਧੰਨਵਾਦ।